ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਸੈਮੀ ਫਾਰਮਲ ਜਿਹੇ ਸੂਟ ਨੇ ਸਾਰੇ, ਬਹੁਤ ਪਿਆਰੇ, ਮਤਲਬ ਪਾਰਟੀ ਵੀਅਰ ਹੋਣਗੇ ਸੂਟ। ਤੁਸੀਂ ਇਹਨਾਂ ਦਾ ਜਿਹੜਾ ਅਸੀਂ ਤੁਹਾਨੂੰ ਫੈਬਰਿਕ ਦੇਵਾਂਗੇ ਔਰਗੈਂਜ਼ਾ ਤੇ ਹੋਏਗਾ, ਸ਼ਿਮਰ ਦਾ ਹੋਏਗਾ ਤੇ ਇੱਕ ਦੋ ਤੁਹਾਨੂੰ ਅਸੀਂ ਦੇਵਾਂਗੇ ਜੀ ਵਿੱਚ ਲਖਨਵੀ ਵਰਕ ਦੇ ਸੂਟ। ਉਹ ਤੁਸੀਂ ਧਿਆਨ ਨਾਲ ਸਾਰੀ ਵੀਡੀਓ ਦੇਖ ਲਿਓ। ਪ੍ਰਾਈਸ ਸਾਰੀ ਹੀ ਵੀਡੀਓ ਦਾ ਅੱਜ ਦਾ ਰਹੇਗਾ ਜੀ 4500, 4500 ਦਾ ਸੂਟ ਆ। ਜਿਹੜਾ ਵੀ ਤੁਸੀਂ ਸੂਟ ਲੈਣਾ, ਉਹਦੀ ਫੋਟੋ ਮੈਨੂੰ ਸੈਂਡ ਕਰ ਦਿਓ। ਪਹਿਲਾਂ ਪੇਮੈਂਟ ਰਹੇਗੀ ਜੀ, ਆਨਲਾਈਨ ਪੇਮੈਂਟ ਰਹਿੰਦੀ ਆ। Google Pay, account transfer, PhonePe ਜਾਂ ਫਿਰ Paytm ਤੁਸੀਂ ਮੈਨੂੰ ਇੰਡੀਆ ਤੋਂ ਕਰਵਾ ਸਕਦੇ ਹੋ। ਇੰਟਰਨੈਸ਼ਨਲ ਰਹਿੰਦਾ ਜੀ ਮਨੀਗ੍ਰਾਮ, ਵੈਸਟਰਨ ਯੂਨੀਅਨ, ਰੀਆ ਜਾਂ ਅਕਾਊਂਟ ਟ੍ਰਾਂਸਫਰ, ਈ ਟ੍ਰਾਂਸਫਰ, ਤੁਸੀਂ ਮੈਨੂੰ ਕੁਛ ਵੀ ਕਰਵਾ ਸਕਦੇ ਹੋ ਜੋ ਤੁਹਾਡੇ ਵਾਸਤੇ ਈਜ਼ੀ ਆ। ਕਲੈਕਸ਼ਨ ਬਹੁਤ ਪਿਆਰੀ ਜੀ ਹੈ, ਦਿਖਾਉਂਦੇ ਹਾਂ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਇਹ ਹੈਗੇ ਆ ਜੀ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦੇ ਸੂਟ ਰਹਿਣਗੇ ਸਾਰੇ, ਠੀਕ ਹੈ ਜੀ। ਇਹ ਹੈਗਾ ਪਿਓਰ ਔਰਗੈਂਜ਼ਾ ਦੇ ਉੱਪਰ ਬੂਟੀ ਦੇ ਨਾਲ ਰਹੂਗਾ ਜੀ ਸਾਰਾ ਹੀ ਸੂਟ ਤੇ ਨੀਚੇ ਬਣਿਆ ਹੋਇਆ ਬਹੁਤ ਪਿਆਰਾ ਘੇਰਾ। ਲੈਂਥ ਇਹਨਾਂ ਦੀ ਤੁਸੀਂ ਐਡਜਸਟ ਕਰਵਾ ਸਕਦੇ ਹੋ ਕਿਉਂਕਿ ਨੀਚੇ ਲੱਗਿਆ ਹੋਇਆ ਪੈਚ, ਇਹਦੇ ਪੈਚ ਨੂੰ ਰਿਮੂਵ ਕਰਕੇ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਕਰਵਾ ਸਕਦੇ ਹੋ। ਇਸ ਟਾਈਮ ਜਿਹੜੀ ਇਹਦੀ ਲੈਂਥ ਆ, ਉਹ ਤਕਰੀਬਨ 52 ਦੇ ਨੀਅਰ ਅਬਾਊਟ ਹੋਏਗੀ ਜੀ, ਠੀਕ ਹੈ। ਤੇ ਨਾਲ ਰਹੇਗੀ ਇਹਦੇ ਸਿਲਕ ਦੀ ਸਲਵਾਰ, ਨਿਓਨ ਸ਼ੇਡ ਆ, ਬਹੁਤ ਪਿਆਰਾ ਇਹ ਪੈਰਟ ਨਿਓਨ ਜਿਹਾ ਕਲਰ ਆ। ਤੇ ਨਾਲ ਰਹਿਣਗੇ ਜੀ ਇਹਨਾਂ ਦੇ ਹੈਵੀ ਦੁਪੱਟੇ। ਦੁਪੱਟਾ ਬਹੁਤ ਜ਼ਿਆਦਾ ਇਹਦਾ ਲੁੱਕ ਵਾਈਜ਼ ਬਹੁਤ ਸੋਹਣਾ ਦੁਪੱਟਾ ਹੈ ਤੇ ਕਾਫੀ ਸੌਫਟ ਜਿਹਾ। ਮੇਰੇ ਜੈਕਟ ਪਾਈ ਵੀ ਹੈ ਤਾਂ ਕਰਕੇ ਨਹੀਂ ਦੁਪੱਟਾ ਰਹਿੰਦਾ, ਵੈਸੇ ਬਹੁਤ ਸੋਹਣਾ ਦੁਪੱਟਾ ਹੈ ਇਸ ਦਾ, ਕਾਫੀ ਹੈਵੀ ਲੁੱਕ ਦੇ ਵਿੱਚ ਹੈ, ਠੀਕ ਹੈ। ਤੇ ਪ੍ਰਾਈਸ ਅੱਜ ਦੀ ਵੀਡੀਓ ਦਾ ਮੈਂ ਤੁਹਾਨੂੰ ਦੱਸ ਦਿੱਤਾ ਜੀ, 4500 ਪ੍ਰਾਈਸ ਰਹੂਗਾ। ਤੇ ਇਹਦੇ ਵਿੱਚ ਰਹਿਣਗੇ ਜੀ ਦੋ ਸ਼ੇਡ, ਦੋ ਕਲਰ ਨੇ, ਫੁੱਲ ਪੇਸਟਿੰਗ ਦੇ ਨਾਲ ਤੁਹਾਨੂੰ ਪ੍ਰੋਪਰ ਸਾਰਾ ਹੀ ਇੱਦਾਂ ਮਿਲੇਗਾ ਸੂਟ, ਠੀਕ ਹੈ। ਨੈਕਸਟ ਫਿਰ ਤੋਂ ਔਰਗੈਂਜ਼ਾ ਦਿੰਦੇ ਆ ਜੀ ਤੁਹਾਨੂੰ। ਔਰਗੈਂਜ਼ਾ ਇੱਕ ਪਾਰਟੀ ਵੀਅਰ ਫੈਬਰਿਕ ਆ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਪਾ ਸਕਦੇ ਹੋ ਹਰੇਕ ਮੌਸਮ 'ਚ, ਕਿਉਂਕਿ ਲਾਈਨਿੰਗ ਲੱਗ ਕੇ ਬਣਨਾ ਹੁੰਦਾ ਇਹ ਵਾਲਾ ਸਟੱਫ ਹੈ ਜਿਹੜਾ। ਤੇ ਲੁੱਕ ਵਾਈਜ਼ ਬਹੁਤ ਸੋਹਣਾ ਇਹਦਾ, ਪਾਉਣ ਤੋਂ ਬਾਅਦ ਸੂਟ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ। ਅੱਗੇ ਸ਼ੁਰੂ ਸ਼ੁਰੂ ਜਦੋਂ ਔਰਗੈਂਜ਼ਾ ਹੋਇਆ ਸੀ ਤਾਂ ਕਾਫੀ ਜ਼ਿਆਦਾ ਮਤਲਬ ਉਹ ਖੜਾ ਖੜਾ ਜਿਹਾ ਰਹਿਣ ਵਾਲਾ ਸਟੱਫ ਸੀਗਾ, ਹੁਣ ਤਾਂ ਬਹੁਤ ਸੋਹਣਾ ਲੱਗਦਾ ਔਰਗੈਂਜ਼ਾ ਦਾ ਸੂਟ ਪਾਇਆ ਹੋਇਆ। ਘੇਰਾ ਕਾਫੀ ਹੈਵੀ ਆ, ਲੇਸਿਸ ਦੇ ਨਾਲ ਬਣਿਆ ਹੋਇਆ ਸੂਟ ਆ ਤੇ ਕਾਫੀ ਹੈਵੀ ਦੁਪੱਟਾ। ਇਹ ਸੂਟ ਦੀਆਂ ਸਾਨੂੰ ਕਾਫੀ ਵਾਰੀ ਫੋਟੋਆਂ ਆ ਚੁੱਕੀਆਂ, ਇਹ ਰਿਪੀਟਡ ਆ ਜੀ ਸਾਰੇ ਸੈੱਟ ਆ ਜਿਹੜਾ।
ਠੀਕ ਹੈ ਜੀ। ਔਰਗੈਂਜ਼ਾ ਦਾ ਹੀ ਡਿਜ਼ਾਈਨਰ ਜਿਹਦਾ ਦੁਪੱਟਾ ਤੇ ਕਾਫੀ ਹੈਵੀ ਲੜਾਂ ਦੇ ਨਾਲ ਰਹੇਗਾ ਸੂਟ ਇਹ। ਇਹਦੇ ਵਿੱਚ ਤੁਹਾਨੂੰ ਦਿੰਦੇ ਆ ਜੀ ਇੱਕ ਇਹ ਰਸਟੀ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਸੋਹਣਾ ਹੈ। ਫੁੱਲ ਲੇਸਿਸ ਦੇ ਨਾਲ ਹੈ ਸਾਰੇ ਸੂਟ ਇਹ। ਕਲਰ ਆਪਸ਼ਨ ਦੋ ਰਹਿਣਗੀਆਂ ਇਹਦੇ ਵਿੱਚ ਵੀ। ਨੈਕਸਟ ਦਿਖਾਉਂਦੇ ਆ ਜੀ ਤੁਹਾਨੂੰ ਕੁਝ ਨਵਾਂ। ਇਹ ਵੀ ਹੈਗਾ ਔਰਗੈਂਜ਼ਾ ਦੇ ਉੱਪਰ ਆ ਸਟੱਫ। ਇਹ ਜਿੱਦਾਂ ਪਾਕਿਸਤਾਨੀ ਲੁੱਕ ਦਾ ਸੂਟ ਹੁੰਦਾ, ਇਹ ਸਿਲਕ ਦੇ ਉੱਪਰ ਆ ਸਟੱਫ ਹੈ ਜਿਹੜਾ, ਸੌਰੀ, ਇਹ ਸਿਲਕ ਦਾ ਸਟੱਫ ਹੈ ਜੀ। ਪਾਕਿਸਤਾਨੀ ਲੁੱਕ ਦੀ ਤਰ੍ਹਾਂ ਸੂਟ ਦੇ ਰਹੇ ਹਾਂ ਤੁਹਾਨੂੰ। ਇਹ ਬਿਲਕੁਲ ਨਵਾਂ ਆਇਆ, ਹਲੇ ਪੈਕਿੰਗ ਖੋਲੀ ਹੋਈ ਇਸ ਸੂਟ ਦੀ। ਕਰੀਮ ਕਲਰ ਦੇ ਉੱਪਰ ਆ। ਇਹ ਤਾਂ ਬਣਿਆ ਹੋਇਆ ਫਰੰਟ ਦਾ ਨੈਕ, ਠੀਕ ਹੈ। ਇਹ ਬਣੀ ਹੋਈ ਹੈ ਜੀ ਬੈਕ ਵੀ ਸਾਰੀ ਫਰੰਟ ਦੀ ਤਰ੍ਹਾਂ ਪ੍ਰਿੰਟਡ ਰਹੇਗੀ ਤੇ ਬਾਜੂ ਇਹਦੀਆਂ ਐਕਸਟਰਾ ਦਿੱਤੀਆਂ ਹੋਈਆਂ, 3 ਮੀਟਰ ਦੀ ਸ਼ਰਟ ਦੇ ਨਾਲ ਰਹੇਗਾ ਇਹ ਵਾਲਾ ਸੂਟ ਹੈ ਜਿਹੜਾ। ਕਰੇਪ ਦੀ ਇਹਦੇ ਨਾਲ ਕੰਟਰਾਸਟ ਸਲਵਾਰ ਹੋਊਗੀ ਜੀ ਤੇ ਸਿਲਕ ਬੇਸ ਤੇ ਹੀ ਰਹੂਗਾ ਇਹਦਾ ਦੁਪੱਟਾ। ਐਦਾਂ ਰਹੇਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ। ਇਹਦੇ ਵਿੱਚ ਹੁਣ ਸੇਮ ਹੀ ਡਿਜ਼ਾਈਨ 'ਚ ਅਸੀਂ ਤੁਹਾਨੂੰ ਕਲਰ ਕੰਟਰਾਸਟ ਦਿੰਨੇ ਆ। ਸ਼ਰਟ ਦਾ ਜਿਹੜਾ ਸਟੱਫ ਰਹੂਗਾ, ਸੌਰੀ, ਸਟੱਫ ਤੇ ਜਿਹੜਾ ਬੇਸ ਕਲਰ ਰਹੂਗਾ ਉਹ ਸੇਮ ਹੀ ਰਹੂਗਾ ਆਫ ਵਾਈਟ ਸ਼ੇਡ ਦੇ ਉੱਪਰ। ਸਿਰਫ ਸਲਵਾਰਾਂ ਦਾ ਤੇ ਦੁਪੱਟਿਆਂ ਦਾ ਕਲਰ ਚੇਂਜ ਹੋ ਜਾਏਗਾ। ਇਹਦੇ ਨਾਲ ਰਹੂਗੀ ਜੀ ਬਲੂ ਕਲਰ ਦੀ ਸਲਵਾਰ, ਠੀਕ ਹੈ, ਨੇਵੀ ਬਲੂ ਕਲਰ ਆ। ਤੇ ਡਿਜ਼ਾਈਨਿੰਗ ਤੁਸੀਂ ਬੈਕ ਸਾਈਡ ਜਾ ਕੇ ਦੇਖ ਸਕਦੇ ਹੋ, ਜਿਹੜਾ ਅਸੀਂ ਮਰਜੈਂਟਾ ਸਲਵਾਰ ਵਾਲਾ ਸੂਟ ਖੋਲਿਆ ਉਹਦੇ ਨਾਲ ਦੀ ਸਾਰੀਆਂ ਦਾ ਡਿਜ਼ਾਈਨ ਹੈ। ਇਹਦੇ ਨਾਲ ਰਹੂਗੀ ਜੀ ਬਲੈਕ ਕਲਰ ਦੀ ਸਲਵਾਰ। ਇਹ ਹੈਗਾ ਜੀ ਬਲੈਕ ਸੂਟ, ਠੀਕ ਹੈ। ਇਹਦੇ ਵਿੱਚ ਵੀ ਤਿੰਨ ਕਲਰ ਨੇ ਸੇਮ ਡਿਜ਼ਾਈਨ 'ਚ। ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ। ਪਹਿਲਾਂ ਤੇ ਇਹਦੀ ਥੋੜੀ ਜਿਹੀ ਬਰੀਕੀ ਦਿਖਾ ਦੇਵਾਂ ਤੁਹਾਨੂੰ। ਜਿਹੜਾ ਇਹ ਦਿੱਤਾ ਹੋਇਆ ਜੀ, ਇਸ ਦੇ ਵਿੱਚ ਥ੍ਰੈਡ ਦਿੱਤਾ ਹੋਇਆ, ਜਿਹੜਾ ਵਿੱਚ ਗੱਠ ਕਢਾਈ ਕੀਤੀ, ਉੱਪਰ ਦਬਕੇ ਦੇ ਨਾਲ। ਤੁਸੀਂ ਬਹੁਤ ਬਰੀਕੀ ਨਾਲ ਦੇਖੋਗੇ, ਇਹ ਚੀਜ਼ਾਂ ਬਹੁਤ ਨੋਟ ਕਰਨ ਵਾਲੀਆਂ ਹੁੰਦੀਆਂ। ਇਹ ਦਬਕੇ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ। ਸੂਟ ਦੀ ਲੁੱਕ ਦੇਖੋ, ਇਹ ਹੈਗਾ ਇਦਾਂ ਬਣੇਗਾ ਸੂਟ, ਠੀਕ ਹੈ।
ਨੀਚੇ ਹੈਗਾ ਜੀ ਘੇਰਾ, ਮਤਲਬ ਕਿ ਆਪਣੇ ਗੋਡਿਆਂ ਤੱਕ, ਗੋਡਿਆਂ ਤੋਂ ਉੱਚੀ ਸ਼ਰਟ ਉਰੇ ਤੱਕ ਆ ਜਾਏਗੀ। ਇਹਦਾ ਇੱਕ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦੀ ਹਾਂ, ਜੇ ਤੁਸੀਂ ਇਹਦੀ ਸ਼ਾਰਟ ਸ਼ਰਟ ਬਣਾਓਗੇ ਤਾਂ ਨੀਚੇ ਤੁਸੀਂ ਘੱਗਰਾ ਬਣਵਾ ਸਕਦੇ ਹੋ। ਵੈਸੇ ਜਿਹੜਾ ਇਹਦਾ ਡਿਜ਼ਾਈਨ ਆ ਪ੍ਰੋਪਰ, ਉਹ ਨੀਚੇ ਤੱਕ ਲੌਂਗ ਤੱਕ ਹੀ ਆ। ਬਹੁਤ ਸੋਹਣਾ ਸੂਟ ਆ, ਬਰੋਕੇਟ ਦੇ ਉੱਪਰ ਆ ਤੇ ਸ਼ਿਮਰ ਦਾ ਸਟੱਫ ਆ। ਇਹ ਹੈਗਾ ਬੈਕ ਪੱਲੇ ਦਾ ਇਹਦਾ ਪੈਚ ਤੇ ਇਹ ਹੈਗੇ ਜਿਹਦੀਆਂ ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਬੈਕ ਦਾ ਵੀ ਬਾਰਡਰ ਤੇ ਫਰੰਟ ਦਾ ਵੀ ਬਾਰਡਰ। ਜੇ ਤੁਹਾਨੂੰ ਲੈਂਥ ਲੌਂਗ ਲੱਗਦੀ ਹੈ ਤਾਂ ਤੁਸੀਂ ਜਿਹੜਾ ਨੀਚੇ ਵਾਲਾ ਬਾਰਡਰ ਹੈ, ਇਹਨੂੰ ਉੱਪਰ ਕਰਵਾ ਸਕਦੇ ਹੋ। ਠੀਕ ਹੈ, ਬਹੁਤ ਪਿਆਰੀ ਲੁੱਕ ਦਾ ਸੂਟ ਹੈ। ਇਹ ਲਾਸਟ ਹੀ ਰਹਿ ਗਿਆ, ਸ਼ਾਪ ਤੇ ਸੇਲ ਹੋ ਗਏ ਸਾਰੇ ਸੂਟ। ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਵੀ ਸ਼ਿਮਰ ਦੇ ਉੱਪਰ ਹੀ ਰਹੇਗਾ, ਪਿਓਰ ਬਰੋਕੇਟ ਦਾ ਪੀਸ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਦੇਖੋ ਜੀ ਸੂਟ, ਪਿਓਰ ਔਰਗੈਂਜ਼ਾ ਦੇ ਉੱਪਰ ਸੂਟ ਆ। ਤੁਸੀਂ ਇਹਨਾਂ ਦੇ ਨਾਲ ਪੈਂਟ ਬਣਾ ਸਕਦੇ ਹੋ, ਸਲਵਾਰਾਂ ਬਣਵਾ ਸਕਦੇ ਹੋ। ਲੁੱਕ ਬਹੁਤ ਸੋਹਣੀ ਹੈ। ਹੁਣ ਪਜਾਮੀ ਦਾ ਟ੍ਰੈਂਡ ਦੁਬਾਰਾ ਤੋਂ ਆ ਰਿਹਾ, ਤੁਸੀਂ ਰੇਬ ਪਜਾਮੀਆਂ ਵੀ ਬਣਵਾ ਸਕਦੇ ਹੋ ਇਹਨਾਂ ਦੇ ਨਾਲ, ਕਿਉਂਕਿ ਲੌਂਗ ਸ਼ਰਟਸ ਨੇ ਸਾਰੀਆਂ। ਇਹ ਹੈਗੀ ਹੈ ਕਰੇਪ ਦੀ ਸਲਵਾਰ, ਚਨੌਨ ਸ਼ਿਫੋਨ ਦਾ ਰਹੇਗਾ ਜੀ ਦੁਪੱਟਾ ਤੇ ਫੋਰ ਸਾਈਡਡ ਹੈਂਡਮੇਡ ਲੇਸ ਲੱਗੀ ਹੋਈ ਹੈ ਬਹੁਤ ਸੋਹਣੀ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਆਪਸ਼ਨ ਦਿੰਨੇ ਆ। ਇਹ ਸੈਕਿੰਡ ਕਲਰ ਆ, ਔਰਗੈਂਜ਼ਾ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਹੀ ਹੈਗਾ ਜੀ ਦੁਪੱਟਾ। ਨੈਕਸਟ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਲੁੱਕ ਵਾਈਜ਼ ਬਹੁਤ ਸੋਹਣਾ ਸੂਟ ਆ। ਇਹ ਹੈਗਾ ਸੈਲਫ ਦੇ ਉੱਪਰ, ਸ਼ਿਮਰ ਸੈਲਫ ਦੀ ਹੈਗੀ ਆ ਸ਼ਰਟ ਇਹ। ਇਹ ਦੇਖੋ, ਇਦਾਂ ਤੁਹਾਨੂੰ ਸੈਲਫ ਦੀ ਬੂਟੀ ਦਿਖੇਗੀ, ਸ਼ਾਇਦ ਵੀਡੀਓ ਸ਼ੋ ਹੁੰਦੀ ਹੋਵੇ, ਤੇ ਉਹਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ ਸਾਰਾ। ਇਹ ਹੈਗਾ ਜੀ ਆਪਣਾ ਫਰੰਟ। ਸ਼ਿਮਰ ਦਾ ਸੂਟ ਆ, ਫੁੱਲ ਫੰਕਸ਼ਨਲ ਸੂਟ ਆ, ਬਹੁਤ ਪਿਆਰਾ, ਕਲਰ ਵੀ ਬਹੁਤ ਸੋਹਣਾ ਹੈ। ਕੋਈ ਛੋਟੀ ਮੋਟੀ ਪਾਰਟੀ ਉਹਨਾਂ 'ਚ ਵੀ ਸੂਟ ਬਹੁਤ ਸੋਹਣਾ ਲੱਗੇਗਾ। 3 ਮੀਟਰ ਤੋਂ ਵੀ ਜ਼ਿਆਦਾ ਹੀ ਹੈ ਜਿਹੜੀ ਇਹਦੀ ਸ਼ਰਟ ਦਾ ਪੀਸ ਆ। ਬਹੁਤ ਸੋਹਣਾ ਸਟੱਫ ਵੀ ਬਹੁਤ ਲਾਈਟ weight ਜਿਹਾ ਤੇ ਥੋੜਾ ਸ਼ਾਈਨਿੰਗ ਜਿਹਾ। ਨਾਲ ਹੈਗੀ ਸਿਲਕ ਦੀ ਸਲਵਾਰ ਤੇ ਇਹ ਰਹੂਗਾ ਜੀ ਸ਼ਿਮਰ ਦਾ ਦੁਪੱਟਾ। ਸੇਮ ਉਦਾਂ ਹੀ ਸੈਲਫ ਪ੍ਰਿੰਟ ਦੇ ਨਾਲ ਹੀ ਰਹੂਗਾ ਇਹ ਵੀ ਦੁਪੱਟਾ। ਫੋਰ ਸਾਈਡ ਬਾਰਡਰ ਦੇ ਨਾਲ ਆ, ਸੈਲਫ ਦਾ ਬਾਰਡਰ ਦਿੱਤਾ ਹੋਇਆ ਬਹੁਤ ਸੋਹਣਾ। ਠੀਕ ਆ, ਕਲਰ ਆਪਸ਼ਨ ਦਿੰਨੇ ਆ ਇਹਦੇ ਵਿੱਚ ਤੁਹਾਨੂੰ। 4500 ਪ੍ਰਾਈਸ ਆ ਸੂਟ ਦਾ। ਇਹ ਹੈਗੇ ਆ ਜੀ ਕਲਰ ਇਹਦੇ।
ਨੈਕਸਟ ਡਿਜ਼ਾਈਨ ਸ਼ਿਮਰ ਸਟੱਫ ਦੇ ਉੱਪਰ ਹੀ ਆ। ਇਹ ਵੀ ਬਰੋਕੇਟ ਦੇ ਉੱਪਰ ਹੋਊਗੀ ਜੀ ਸ਼ਰਟ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਕਲਰ ਬਹੁਤ ਸੋਹਣਾ ਹੈ। ਠੀਕ ਹੈ, ਇਹ ਹੈਗਾ ਬਰੋਕੇਟ ਦਾ ਬਾਰਡਰ ਘੇਰੇ ਦੇ ਉੱਪਰ, ਬਾਜੂ ਤੇ ਐਕਸਟਰਾ ਪੱਟੀ ਦਿੱਤੀ ਹੋਈ ਆ। ਸਿਲਕ ਦੀ ਸਲਵਾਰ ਇਹਦੇ ਨਾਲ। ਇਹਦੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਵਰਕ ਵਾਲਾ ਦੁਪੱਟਾ। ਕੁਛ ਅਲੱਗ ਜਿਹਾ ਸੂਟ ਹੈ ਇਹ, ਨਾਲੇ ਤਾਂ ਬਰੋਕੇਟ ਦਾ ਹੋ ਗਿਆ, ਨਾਲੇ ਚਨੌਨ ਸ਼ਿਫੋਨ ਦਾ ਦੁਪੱਟਾ ਵਿਦ ਵਰਕ ਦੇ ਨਾਲ। ਇਹਦੇ ਕਲਰ ਦਿੰਨੇ ਆ ਜੀ। ਇਹ 'ਚ ਹੈਗਾ ਇੱਕ ਯੈਲੋ ਕਲਰ, ਬਹੁਤ ਸੋਹਣੇ ਸ਼ੇਡ ਨੇ ਦੋਨੋਂ ਹੀ। ਨੈਕਸਟ ਦੇ ਰਹੀ ਹਾਂ ਔਰਗੈਂਜ਼ਾ ਦੇ ਉੱਪਰ। ਇਹ ਅਸੀਂ ਬਹੁਤ ਵਾਰੀ ਡਿਸਕਾਊਂਟ ਤੇ ਵੀ ਲੈ ਕੇ ਆਏ ਹਾਂ ਸੂਟ ਇਦਾਂ ਦੇ, ਕਾਫੀ ਜ਼ਿਆਦਾ ਸਾਡੇ ਕੋਲ ਸੇਲ ਹੈ ਇਹਨਾਂ ਸੂਟਾਂ ਦੀ, ਕਿਉਂਕਿ ਡਿਜ਼ਾਈਨਰ ਪੀਸ ਆ ਜੀ, ਹਰੇਕ ਮੌਸਮ ਤੇ ਹਰੇਕ ਏਜ ਤੇ ਵਾਲੇ ਸੂਟ ਆ ਜਿਹੜੇ ਉਹ ਵਧੀਆ ਲੱਗਦੇ ਆ। ਥ੍ਰੈਡ ਵਰਕ ਦੇ ਨਾਲ ਆ ਸਾਰਾ ਹੀ, ਔਰਗੈਂਜ਼ਾ ਦਾ ਸਟੱਫ ਇਹ, ਤੇ ਬੈਕ ਸਾਈਡ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ ਨੈਕ ਤੇ। ਠੀਕ ਹੈ ਜੀ, ਇਹ ਹੈਗਾ ਜੀ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ, ਔਰਗੈਂਜ਼ਾ ਤੇ ਹੀ ਰਹੂਗਾ ਦੁਪੱਟਾ ਵੀ ਇਹਦਾ, ਇਦਾਂ ਲੇਸਿਸ ਦੇ ਨਾਲ। ਠੀਕ ਹੈ, ਇਹਦੇ ਸੇਮ ਹੀ ਫੈਬਰਿਕ ਦੇ ਵਿੱਚ ਇੱਕ ਡਿਜ਼ਾਈਨ ਦਿਖਾਉਂਦੇ ਆ ਹੋਰ। ਇਹ ਡਿਜ਼ਾਈਨ ਚੇਂਜ ਆ ਥੋੜਾ ਜਿਹਾ ਉਸ ਨਾਲੋਂ। ਇਹ ਹੈਗਾ ਜੀ ਵੀ ਨੈਕ ਦੇ ਨਾਲ, ਲੇਸਿਸ ਦੇ ਨਾਲ ਬਣਿਆ ਹੋਇਆ ਨੈਕ। ਬੈਕ ਸਾਈਡ ਇਹਦੀ ਨੀਚੇ ਤੱਕ ਸਾਰੀ ਵਰਕ ਆ, ਇਹ ਬੈਕ ਸਾਈਡ ਦਾ ਵਰਕ ਆ। ਜਿਹੜੀ ਇਹਦੀ ਬਾਜੂ ਨੇ ਇਹ ਵੀ ਹੈਵੀ ਵਰਕ 'ਚ ਮਿਲਣਗੀਆਂ ਤੁਹਾਨੂੰ। ਇਹਦੀਆਂ ਸਲੀਵਸ ਆਉਣਗੀਆਂ ਸਾਰੀਆਂ। ਇਹ ਹੈਗਾ ਜੀ ਇਹਦਾ ਦੁਪੱਟਾ, ਲੁੱਕ ਬਹੁਤ ਸੋਹਣੀ ਆ ਸੂਟ ਦੇ। ਨੈਕਸਟ ਕਲਰ ਡਿਜ਼ਾਈਨ ਬਹੁਤ ਸੋਹਣਾ ਸੂਟ ਦਾ, ਔਰਗੈਂਜ਼ਾ ਦਾ ਹੀ ਸਟੱਫ ਮਿਲੇਗਾ ਜੀ, ਸ਼੍ਰੀ ਕ੍ਰਿਸ਼ਨਾ ਬ੍ਰਾਂਡ ਆ ਸਾਰੇ ਹੀ ਸੂਟਾਂ ਦਾ। ਇਹ ਸੂਟ ਥੋੜਾ ਜਿਹਾ ਹਟ ਕੇ ਆ, ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟ ਦੀ, ਕਲਰ ਵੀ ਬਹੁਤ ਸੋਹਣਾ ਹੈ। ਨੈਕ ਫਰੰਟ ਦਾ ਬਣਿਆ ਹੋਇਆ, ਇਹ ਉਰੇ ਸਿਲਾਈ ਲੱਗੇਗੀ, ਥੋੜਾ ਜਿਹਾ ਉਧੜਿਆ ਹੋਇਆ ਉਰੇ ਤੋਂ ਇਹ ਪੈਚ ਆ ਜਿਹੜਾ, ਜਦੋਂ ਤੁਸੀਂ ਸਟਿਚ ਕਰਵਾਓਗੇ ਜਾਂ ਅਸੀਂ ਖੁਦ ਕਰਕੇ ਦੇਵਾਂਗੇ ਤੇ ਇਹਨੂੰ ਪ੍ਰੋਪਰ ਉਰੇ ਸਿਲਾਈ ਲੱਗੇਗੀ, ਕਿਉਂਕਿ ਲੇਸਿਸ ਦੇ ਨਾਲ ਬਣਿਆ ਤਾਂ ਕਈ ਵਾਰੀ ਰੈਡੀਮੇਡ ਹੁੰਦਾ। ਤੇ ਇਹ ਬਣਿਆ ਹੋਇਆ ਇਹਦੇ ਬੈਕ ਨੈਕ ਦਾ ਸਟਾਈਲ, ਉਰੇ ਆਪਣਾ ਬੈਕ ਦਾ ਨੈਕ ਬਣੇਗਾ। ਇਹ ਬਹੁਤ ਸੋਹਣਾ ਸਟਾਈਲ ਆ ਤੇ ਉਰੇ ਤੁਸੀਂ ਵਿਦਆਊਟ ਲਾਈਨਿੰਗ ਵੀ ਪਾ ਸਕਦੇ ਹੋ। ਅਗਰ ਤੁਸੀਂ ਕਿਸੇ ਏਜ ਦੇ ਅਕੋਰਡਿੰਗ ਪਾਣਾ ਇਹਨੂੰ, ਤਾਂ ਫਿਰ ਜਿਹੜਾ ਇਹ ਵਾਲਾ ਬਾਰਡਰ ਆ, ਇਹਨੂੰ ਤੁਸੀਂ ਬੈਕ ਦੇ ਘੇਰੇ ਤੇ ਵੀ ਲੈ ਕੇ ਆ ਸਕਦੇ ਹੋ, ਠੀਕ ਹੈ। ਬੈਕ ਹੈ ਜਿਹੜੀ ਉਹਦੀ, ਇਹ ਪਲੇਨ ਰੱਖ ਸਕਦੇ ਹੋ ਤੁਸੀਂ ਇੱਦਾਂ, ਇਹ ਬੈਕ ਦੇ ਘੇਰੇ ਤੇ ਆ ਜਾਏਗਾ। ਉਹ ਤੁਹਾਡੇ ਅਕੋਰਡਿੰਗ ਆ ਵੀ ਤੁਸੀਂ ਕਿੱਦਾਂ ਦਾ ਇਹਨੂੰ ਬਣਾਉਣਾ, ਕਿਵੇਂ ਦਾ ਪਾਉਣਾ। ਇਹ ਹੈਗੇ ਨੇ ਬਾਜੂ ਇਸ ਦੀਆਂ, ਸਿਲਕ ਦੀ ਸਲਵਾਰ ਆ ਤੇ ਨਾਲ ਹੈਗਾ ਜੀ ਇਹਦੇ printed organza four side work ਦੇ ਨਾਲ ਦੁਪੱਟਾ। ਬਹੁਤ ਪਿਆਰੀ ਲੁੱਕ ਆ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸੂਟ, ਔਰਗੈਂਜ਼ਾ ਦੇ ਉੱਪਰ ਆਰੀ ਵਰਕ ਦੇ ਨਾਲ ਰਹੂਗਾ ਸੂਟ ਸਾਰਾ ਹੀ, ਠੀਕ ਹੈ। ਇਹਦੀ ਬੈਕ ਸਾਈਡ ਰਹੂਗੀ ਸਿੰਗਲ ਕਲਰ ਦੇ ਵਿੱਚ। ਇਹ ਹੈਗੀਆਂ ਨੇ ਬਾਜੂ ਇਸ ਦੀਆਂ, ਹੈਵੀ ਦੇ ਵਿੱਚ ਆ ਜੀ ਬਾਜੂ ਸਾਰੀਆਂ। ਸਿਲਕ ਦੀ ਸਲਵਾਰ ਆ ਤੇ ਇੱਦਾਂ ਡਿਜ਼ਾਈਨਰ ਜਿਹਾ ਹੈਗਾ ਇਹਦਾ ਦੁਪੱਟਾ ਔਰਗੈਂਜ਼ਾ ਤੇ। 4500 ਹਰ ਇੱਕ ਸੂਟ ਦਾ ਅੱਜ ਦਾ ਪ੍ਰਾਈਸ। ਇਹ ਕੁਛ ਨਵਾਂ ਦੇ ਰਹੀ ਹਾਂ ਔਰਗੈਂਜ਼ਾ ਤੇ, ਦੇਖੋ ਕਿੰਨੀ ਪਿਆਰੀ ਲੁੱਕ ਦਾ ਸੂਟ ਆ, ਬਹੁਤ ਸੋਹਣਾ ਸੂਟ ਆ। ਸਾਰੇ ਫਰੰਟ ਦੇ ਉੱਪਰ ਥ੍ਰੈਡ ਵਰਕ ਆ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਅਗਰ ਤੁਹਾਡੀ ਲੈਂਥ ਲੌਂਗ ਹੈ ਤਾਂ ਇਹ ਕਾਫੀ ਸਾਰੇ ਪੈਚ ਨੇ, ਇਹਦੇ ਵਿੱਚ ਕੁਝ ਖਾਸ ਫਰਕ ਨਹੀਂ ਪਏਗਾ ਅਗਰ ਤੁਸੀਂ ਇੱਦਾਂ ਕਰਕੇ ਇਹਨਾਂ ਦੀ ਲੈਂਥ ਸ਼ਾਰਟ ਕਰ ਲੈਂਦੇ ਹੋ, ਠੀਕ ਹੈ ਜੀ। ਇੱਦਾਂ ਲੈਂਥ ਸ਼ਾਰਟ ਹੋ ਜਾਂਦੀ ਹੈ, ਤੁਸੀਂ ਇੱਕ ਬਾਰਡਰ ਲਿਆ ਸਕਦੇ ਹੋ ਘੇਰੇ ਤੇ, ਠੀਕ ਹੈ, ਦੋ ਲਿਆ ਸਕਦੇ ਹੋ, ਜਿੰਨੇ ਵੀ ਤੁਹਾਡੀ ਲੈਂਥ ਦੇ ਅਕੋਰਡਿੰਗ, ਕਿਉਂਕਿ ਕਾਫੀ ਜ਼ਿਆਦਾ ਹੈਵੀ ਇਹ। ਲੇਸਿਸ ਤੁਸੀਂ ਲਗਾਉਣੀ ਹੈ ਲਗਾ ਸਕਦੇ ਹੋ, ਰਿਮੂਵ ਕਰਨੀ ਹੈ ਰਿਮੂਵ ਕਰ ਸਕਦੇ ਹੋ। ਇਹ ਹੈਗਾ ਇਹਦੇ ਬਾਜੂ ਦੇ ਬਾਰਡਰ, ਸਿਲਕ ਦੀ ਸਲਵਾਰ ਆ ਜੀ ਇਹਦੇ ਨਾਲ ਤੇ ਨਾਲ ਰਹੇਗਾ ਔਰਗੈਂਜ਼ਾ ਦਾ ਫੋਰ ਸਾਈਡ ਪੇਸਟਿੰਗ ਦੇ ਨਾਲ ਇਹਦਾ ਦੁਪੱਟਾ, ਪ੍ਰੋਪਰ ਪੇਸਟਿੰਗ ਦੇ ਨਾਲ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇੱਦਾਂ। ਨੈਕਸਟ ਸ਼ਿਮਰ ਦੇ ਉੱਪਰ ਆ ਜੀ, ਬਹੁਤ ਸੋਹਣੇ ਜ਼ਿਗਜ਼ੈਗ ਜਿਹਾ ਦਾ ਪ੍ਰਿੰਟ ਆ ਤੇ ਬਰੋਕੇਟ ਦਾ ਸੂਟ ਆ ਜੀ ਇਹ। ਨੈਕ ਬਣਿਆ ਹੋਇਆ ਇਹਦਾ ਤੇ ਇਹ ਬਰੋਕੇਟ ਦਾ ਪੀਸ ਆ। ਇਹਦੀਆਂ ਇਹ ਰਹੇਗਾ ਬਾਰਡਰ ਬਾਜੂ ਦਾ, ਬੈਕ ਸਾਈਡ ਇਹਦੀ ਪਲੇਨ ਰਹੋਗੇ।
ਸਿਲਕ ਦੀ ਸਲਵਾਰ ਆ ਤੇ ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਇੱਦਾਂ ਵਰਕ ਵਾਲਾ ਦੁਪੱਟਾ ਮਿਲੂਗਾ ਜੀ, ਫੋਰ ਸਾਈਡ ਬਾਰਡਰ ਦੇ ਨਾਲ। ਇਹਦੇ ਵਿੱਚ ਤੁਸੀਂ ਕਲਰ ਆਪਸ਼ਨ ਦੇਖ ਸਕਦੇ ਹੋ। ਇਹ ਹੈਗਾ ਬਹੁਤ ਪਿਆਰਾ ਜਿਹਾ ਸ਼ੇਡ ਆ ਤੇ ਇੱਕ ਇਹ ਵੀ ਕਲਰ ਇਹਦੇ ਤਿੰਨ ਨੇ, ਤਿੰਨੋਂ ਹੀ ਬਹੁਤ ਪਿਆਰੇ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੂਟ, ਇਹ ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ, ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਹੈ ਜੀ। ਜਿਹੜਾ ਪਹਿਲਾਂ ਸੂਟ ਦਿਖਾਇਆ ਸੀ ਸਟੱਫ ਸੇਮ ਆ, ਥੋੜਾ ਪਾਕਿਸਤਾਨੀ ਲੁੱਕ ਵਾਲੇ ਸੂਟ ਨੇ ਇਹ। 3 ਮੀਟਰ ਦੀ ਸ਼ਰਟ ਦੇ ਨਾਲ ਸੂਟ ਹੈ ਇਹ ਪ੍ਰੋਪਰ ਬਣਿਆ ਹੋਇਆ। ਇਹ ਬਣਿਆ ਹੋਇਆ ਜੀ ਇਹਦਾ ਨੈਕ, ਠੀਕ ਹੈ। ਇਹ ਹੈਗਾ ਬੈਕ ਦਾ ਇਹਦਾ ਪ੍ਰਿੰਟ ਤੇ ਇਹ ਹੈਗੀ ਨੇ ਇਹਦੀਆਂ ਬਾਜੂ। ਕਲਰ ਉਹੀ ਪਹਿਲਾਂ ਵਾਲੇ ਆ ਜਾਣਗੇ ਤਕਰੀਬਨ ਇਹਨਾਂ ਦੇ ਵਿੱਚ ਤੇ ਦੁਪੱਟਾ ਵੀ ਸੇਮ ਸਿਲਕ ਬੇਸ ਦੇ ਉੱਪਰ ਸੂਟ ਹੈ ਜੀ ਇਹ ਸਾਰਾ ਹੀ। ਇਹ ਹੈਗਾ ਇਹਦਾ ਦੁਪੱਟਾ, ਇਹ ਸਿਲਕ ਦਾ ਸੂਟ ਹੈ। ਇਹਦੇ ਵਿੱਚ ਕਲਰ ਵਾਈਨ ਕਲਰ ਆ ਜੇ, ਸੌਰੀ ਸਲਵਾਰਾਂ ਦਾ ਕਲਰ ਸੇਮ ਹੀ ਰਹੇਗਾ, ਸਕਿਨ ਕਲਰ ਸਾਰਿਆਂ ਦਾ, ਜਸਟ ਪ੍ਰਿੰਟ ਦੇ ਵਿੱਚ ਕਲਰ ਆਪਸ਼ਨ ਮਿਲ ਜਾਏਗੀ ਤੁਹਾਨੂੰ। ਇੱਕ ਹੈਗਾ ਇਹ ਬਲੈਕ ਪ੍ਰਿੰਟ, ਸਲਵਾਰ ਦਾ ਕਲਰ ਇਹਦਾ ਵੀ ਸੇਮ ਹੈ, ਠੀਕ ਹੈ। ਪ੍ਰਾਈਸ 4500 ਅੱਜ ਦੀ ਸਾਰੀ ਵੀਡੀਓ ਦਾ। ਨੈਕਸਟ ਹੈਗਾ ਜੀ ਫਿਰ ਤੋਂ ਔਰਗੈਂਜ਼ਾ ਦੇ ਉੱਪਰ ਸੈਂਟਰ ਪੈਨਲ ਦੇ ਨਾਲ ਸੂਟ ਆ। ਇਹ ਹੈਗੀਆਂ ਨੇ ਹੈਵੀ ਦੇ ਵਿੱਚ ਇਹਦੀਆਂ ਬਾਜੂ, ਠੀਕ ਹੈ। ਇਹ ਹੈਗਾ ਜੀ ਇਹਦਾ ਸਲਵਾਰ ਦਾ ਫੈਬਰਿਕ। ਇਹਨਾਂ ਦੇ ਨਾਲ ਸਲਵਾਰਾਂ ਜ਼ਿਆਦਾਤਰ 2.5 ਮੀਟਰ ਦੀਆਂ ਹੁੰਦੀਆਂ ਕਿਉਂਕਿ ਇਹ ਡਿਜ਼ਾਈਨਰ ਪੀਸ ਨੇ ਸਾਰੇ। ਇਹਨਾਂ ਦੇ ਨਾਲ ਜ਼ਿਆਦਾ ਪੈਂਟ ਹੀ ਬਣਦੀ ਹੈ, ਪੈਂਟ ਪਲਾਜ਼ੋ ਜਾਂ ਗਰਾਰਾ ਸ਼ਰਾਰਾ ਹੀ ਬਣਦਾ ਹੈ। ਸਲਵਾਰ ਤੁਸੀਂ ਸਟ੍ਰੇਟ ਬਣਵਾ ਸਕਦੇ ਹੋ, ਸੈਮੀ ਪਟਿਆਲਾ ਬਣਾ ਸਕਦੇ ਹੋ। ਪਟਿਆਲਾ ਸਲਵਾਰਾਂ ਪਾਈਆਂ ਵੀ ਵੈਸੇ ਵੀ ਡਿਜ਼ਾਈਨਰ ਸੂਟਾਂ ਨਾਲ ਨਹੀਂ ਸੋਹਣੀਆਂ ਲੱਗਦੀਆਂ। ਦੇਖੋ ਨੈਕਸਟ ਇਹ ਹੈਗਾ ਕਰੇਪ ਦੇ ਉੱਪਰ ਸੂਟ, ਪ੍ਰਿੰਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਆ। ਸਰਵੋਸਕੀ ਵਰਕ ਰਹੇਗਾ ਜੀ ਸਾਰੇ ਸੂਟ ਦੇ ਉੱਪਰ ਇੱਦਾਂ ਤੇ ਨੀਚੇ ਘੇਰੇ ਤੇ ਇਹ ਵਾਲਾ ਰੋਜ਼ ਫਲਾਵਰ ਵਾਲਾ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਬੈਕ ਦਾ ਪ੍ਰਿੰਟ ਆ, ਠੀਕ ਹੈ। ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਔਰਗੈਂਜ਼ਾ ਦਾ ਹੈਗਾ ਜੀ ਦੁਪੱਟਾ। ਸਾਰੇ ਦੁਪੱਟੇ 'ਚ ਇੱਦਾਂ ਤੁਹਾਨੂੰ ਵਰਕ ਮਿਲ ਜਾਏਗਾ। ਨੈਕਸਟ ਦੇ ਰਹੀ ਹਾਂ ਤੁਹਾਨੂੰ ਇਹ ਸੂਟ ਹੈਗਾ ਜੀ ਲਖਨਵੀ ਵਰਕ ਦੇ ਉੱਪਰ। ਇੱਕ ਦੋ ਸੂਟ ਮੇਰੇ ਕੋਲ ਪਏ ਰਹਿ ਗਏ ਸੀ, ਵੈਸੇ ਤਾਂ ਮੈਂ ਡਿਸਕਾਊਂਟ ਤੇ ਕੱਢੇ ਸੀਗੇ 4000 ਦੇ ਸੂਟ, ਪਰ ਇਹ 45 ਦਾ ਹੀ ਸੂਟ ਅੱਜ। ਚਲੋ 4000 ਦਾ ਹੀ ਸੂਟ ਹੈ ਇਹ, ਤੁਸੀਂ 4000 'ਚ ਹੀ ਲੈ ਸਕਦੇ ਹੋ ਕਿਉਂਕਿ ਲਾਸਟ ਹੀ ਪੀਸ ਮੇਰੇ ਕੋਲ ਇਹ। ਤੇ ਇਹਦੇ ਨਾਲ ਸ਼ਿਫੋਨ ਦਾ ਦੁਪੱਟਾ ਹੈ। ਨੈਕਸਟ ਹੈਗਾ ਜੀ ਪਿਓਰ ਬਰੋਕੇਟ ਦੇ ਉੱਪਰ, ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਡਬਲ ਸ਼ੇਡ ਦੇ ਵਿੱਚ ਸੂਟ ਹੈ ਇਹ। ਇਹ ਹੈਗੀ ਹੈ ਸਲਵਾਰ ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਹੈਵੀ, ਡਬਲ ਸ਼ੇਡ 'ਚ ਹੀ ਰਹੂਗਾ ਜੀ ਦੁਪੱਟਾ ਇਹਦਾ। ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਇਹਦਾ ਵੀ 4500 ਪ੍ਰਾਈਸ ਆ। ਨੈਕਸਟ ਔਰਗੈਂਜ਼ਾ ਦੇ ਉੱਪਰ ਇਹ ਰਹੇਗਾ ਜੀ ਫਰੰਟ, ਠੀਕ ਹੈ। ਇਹਦਾ ਜਿਹੜਾ ਵਰਕ ਹੈ ਉਹ ਬਹੁਤ ਜ਼ਿਆਦਾ ਯੂਨੀਕ ਹੈ, ਪੈਚ ਕਰਕੇ ਸਾਰੇ ਵਰਕ ਕੀਤਾ ਹੋਇਆ ਹੈ। ਇਹਦਾ ਹੀ ਬੈਕ ਦਾ ਪ੍ਰਿੰਟ ਆ, ਇਹ ਸੈਂਟਰ ਦੇ ਵਿੱਚ ਆਏਗਾ ਬੈਕ ਸਾਈਡ ਤੇ। ਬਾਜੂ ਇਹਦੀਆਂ ਤੁਹਾਨੂੰ ਹੈਵੀ ਮਿਲ ਜਾਣਗੀਆਂ। ਸਿਲਕ ਦੀ ਹੈਗੀ ਹੈ ਜੀ ਸਲਵਾਰ ਇਹਦੇ ਨਾਲ ਤੇ ਔਰਗੈਂਜ਼ਾ ਦਾ ਪ੍ਰਿੰਟ, ਬਹੁਤ ਸੋਹਣਾ ਦੁਪੱਟਾ, ਦੁਪੱਟੇ ਦਾ ਪ੍ਰਿੰਟ ਬਹੁਤ ਪਿਆਰਾ ਹੈ, ਵਰਕ ਵੀ ਤੇ ਪ੍ਰਿੰਟ ਵੀ। ਇਹ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀਗੇ ਸੂਟ ਉਹਨਾਂ ਦੇ ਵਿੱਚ ਹੀ ਆ। ਔਰਗੈਂਜ਼ਾ ਦਾ ਸਾਰੇ ਫਰੰਟ ਹੈਵੀ ਦੇ ਨਾਲ, ਡਿਜ਼ਾਈਨਿੰਗ ਚੇਂਜ ਆ ਥੋੜੀ ਜਿਹੀ ਸੂਟ ਦੀ, ਲੁੱਕ ਤਕਰੀਬਨ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ। ਬਾਜੂ ਵੀ ਹੈਵੀ ਮਿਲਣਗੇ ਤੁਹਾਨੂੰ। ਸਿਲਕ ਦੀ ਸਲਵਾਰ ਆ ਜੀ ਤੇ ਦੁਪੱਟੇ ਦੀ ਲੁੱਕ ਦੇਖਿਓ, ਥੋੜਾ ਜਿਹਾ ਚੌੜਾਈ ਘੱਟ ਹੈ ਦੁਪੱਟੇ ਦੀ, ਪਰ ਸਟਾਈਲਿਸ਼ ਜਿਹਾ ਦੁਪੱਟਾ ਇਹ। ਨੈਕਸਟ ਫਿਰ ਤੋਂ ਔਰਗੈਂਜ਼ਾ ਦੇ ਉੱਪਰ ਆ। ਅੱਜ ਦੀ ਵੀਡੀਓ ਜ਼ਿਆਦਾ ਤੁਹਾਨੂੰ ਔਰਗੈਂਜ਼ਾ ਦੇ ਉੱਪਰ ਹੀ ਮਿਲੇਗੀ ਜੀ। ਡਬਲ ਸ਼ੇਡ ਦੇ ਵਿੱਚ ਫਰੰਟ ਹੈ ਇਹਦਾ, ਇਹ ਬਾਜੂ ਦਾ ਪ੍ਰਿੰਟ ਆ, ਸੌਰੀ ਵਰਕ ਆ। ਜਿਹੜਾ ਸੈਂਟਰ ਦੇ ਵਿੱਚ ਆ ਸੇਮ ਕਲਰ ਦੀ ਸਲਵਾਰ ਲਗਾਈ ਵੀ ਆ ਤੇ ਡਬਲ ਸ਼ੇਡ ਹੈਗਾ ਇਹਦਾ ਦੁਪੱਟਾ, ਇਦਾਂ ਰਹੇਗਾ ਜੀ ਦੁਪੱਟਾ। ਨੈਕਸਟ ਬਹੁਤ ਪਿਆਰਾ ਪ੍ਰਿੰਟ, ਪ੍ਰਿੰਟ ਦੇ ਉੱਪਰ ਵਰਕ, ਬਹੁਤ ਸੋਹਣਾ ਵਰਕ ਹੈ। ਨੀਚੇ ਘੇਰੇ ਤੇ ਵੀ ਪ੍ਰੋਪਰ ਵਰਕ ਮਿਲੇਗਾ, ਬੈਕ ਸਾਈਡ ਤੇ ਪ੍ਰਿੰਟ ਮਿਲੂਗਾ ਜੀ। ਇਹ ਹੈਗੀਆਂ ਨੇ ਹੈਵੀ ਦੇ ਵਿੱਚ ਇਹਦੀਆਂ ਬਾਜੂ, ਠੀਕ ਹੈ।
ਬੇਸ ਕਲਰ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਹੀ ਪ੍ਰਿੰਟਡ ਹੈਗਾ ਇਹਦਾ ਦੁਪੱਟਾ ਤੇ ਬਾਰਡਰ ਤੇ ਰਹੇਗਾ ਜੀ ਵਰਕ। ਬਲੈਕ ਕਲਰ ਦਾ ਸੂਟ ਆ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ, ਠੀਕ ਹੈ। ਇਹ ਹੈਗੇ ਆ ਇਹਦੀਆਂ ਬਾਜੂ ਤੇ ਸਿਲਕ ਦੀ ਹੈਗੀ ਹੈ ਇਹਦੀ ਸਲਵਾਰ। ਘੇਰਾ ਬਹੁਤ ਸੋਹਣਾ ਇਦਾਂ ਹੈਵੀ ਮਿਲ ਜਾਏਗਾ ਤੁਹਾਨੂੰ ਇਹਦਾ। ਇਹ ਹੈਗਾ ਔਰਗੈਂਜ਼ਾ ਦਾ ਦੁਪੱਟਾ। ਨੈਕਸਟ ਦੇਖੋ ਜੀ, ਪੈਚ ਵਰਕ ਦੇ ਨਾਲ ਬਹੁਤ ਪਿਆਰਾ ਸੂਟ ਹੈ ਬਲੈਕ ਕਲਰ ਦੇ ਵਿੱਚ। ਬਲੈਕ ਬਹੁਤ ਜਣਿਆਂ ਦੀ ਪਸੰਦ ਹੁੰਦੀ ਆ। ਇਹ ਹੈਗਾ ਬੈਕ ਦਾ ਪ੍ਰਿੰਟ। ਬਾਜੂ ਵੀ ਤੁਹਾਨੂੰ ਹੈਵੀ ਵਰਕ ਦੇ ਨਾਲ ਮਿਲ ਜਾਣਗੇ। ਇਹ ਹੈਗੀ ਇਹਦੀ ਸਲਵਾਰ ਪਲੇਨ ਸਿਲਕ ਦੀ ਤੇ ਨਾਲ ਮਿਲੇਗਾ ਜੀ ਤੁਹਾਨੂੰ ਇਹ ਔਰਗੈਂਜ਼ਾ ਦਾ ਦੁਪੱਟਾ। ਇਹ ਸਾਰੇ ਬ੍ਰਾਂਡਡ ਪੀਸ ਨੇ, ਕੋਈ ਖੋਜ ਕਲਾ ਦਾ ਹੈ, ਕੋਈ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ, ਕੋਈ ਵੀ ਸੂਟ ਇਹਨਾਂ ਚੋਂ ਨਾਨ ਬ੍ਰਾਂਡ ਨਹੀਂ ਹੈਗਾ। ਇਹ ਹੈਗਾ ਜੀ ਨੈਕਸਟ ਔਰਗੈਂਜ਼ਾ, ਠੀਕ ਹੈ। ਬਾਜੂ ਹੈ, ਬੈਕ ਸਾਈਡ ਤੇ ਵੀ ਤੁਹਾਨੂੰ ਪ੍ਰੋਪਰ ਇਸ ਤੇ ਕੰਮ ਮਿਲੇਗਾ। ਇਹ ਵਾਲਾ ਸਾਰੇ ਬੈਕ ਦਾ ਕੰਮ ਕੀਤਾ ਹੋਇਆ, ਠੀਕ ਹੈ। ਡਿਜ਼ਾਈਨਰ ਜਿਹੇ ਪੀਸ ਨੇ। ਸਿਲਕ ਦੀ ਸਲਵਾਰ ਹੈ ਜੀ, ਔਰਗੈਂਜ਼ਾ ਦਾ ਹੈਗਾ ਬੂਟੀਆਂ ਵਾਲਾ ਪ੍ਰਿੰਟਡ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ, ਠੀਕ ਹੈ। ਇੱਕ ਸੂਟ ਮੈਂ ਤੁਹਾਨੂੰ ਦਿਖਾਨੀ ਆ। ਇਹ ਹੈਗਾ ਪਾਕਿਸਤਾਨੀ ਸੂਟ, ਠੀਕ ਹੈ ਜੀ। ਇਹ ਕਿਸੇ ਨੇ ਮੰਗਵਾਇਆ ਸੀ ਮੇਰੇ ਤੋਂ, ਮੈਂ ਲੈ ਕੇ ਤਾਂ ਆਈ ਸੀ ਸਪੈਸ਼ਲੀ। ਪਹਿਲਾ ਸੂਟ ਸੀਗਾ ਜਿਹੜਾ ਉਹ ਸੇਲ ਹੋ ਗਿਆ, ਪਰ ਇਹ ਸੂਟ ਹੁਣ ਮੈਨੂੰ ਮੈਂ ਵੀ ਲਿਖਣਾ ਭੁੱਲ ਗਈ ਤੇ ਮੁੜ ਕੇ ਉਹਨਾਂ ਦਾ ਵੀ ਕੋਈ ਮੈਸੇਜ ਨਹੀਂ ਆਇਆ ਹੈਗਾ। ਇਹ ਸੂਟ ਅਗਰ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ। ਇਹ ਹੈਗਾ ਜੀ ਲਖਨਵੀ ਵਰਕ ਦੇ ਉੱਪਰ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਇਹ ਹੈਗੀ ਨੇ ਦੀ ਬਾਜੂ, ਠੀਕ ਹੈ। ਬਹੁਤ ਪਿਆਰਾ ਪੀਸ ਆ। ਬੈਕ ਸਾਈਡ ਤੇ ਵੀ ਤੁਹਾਨੂੰ ਪ੍ਰੋਪਰ ਲੇਸਿਸ ਦੇ ਨਾਲ ਮਿਲੇਗਾ ਸੂਟ ਇਹ। ਇਹਦੇ ਨਾਲ ਹੈਗੀ ਬੇਸ ਕਲਰ ਦੀ ਸਲਵਾਰ ਤੇ ਇਹ ਹੈਗਾ ਜੀ ਪ੍ਰਿੰਟਡ ਦੁਪੱਟਾ, ਸੌਰੀ, ਵਰਕ ਵਾਲਾ ਦੁਪੱਟਾ, ਸਾਰੇ ਲਖਨਵੀ ਵਰਕ ਤੇ। ਵਰਕ ਬਹੁਤ ਯੂਨੀਕ ਆ। ਇਹਦਾ ਪ੍ਰਾਈਸ ਹੈਗਾ ਜੀ 6300, ਬਟ ਤੁਹਾਨੂੰ ਇਹ 6000 ਚ ਮਿਲੇਗਾ ਸੂਟ। ਹੁਣ ਇਹ ਲਾਸਟ ਪਿਆ। ਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦੀ ਤੁਸੀਂ ਮੈਨੂੰ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.